ਕੰਮ ਤਾਂ ਇਹ।
ਤੂੰ ਕਿਤੇ ਧਿਆਨ ਤੇਰਾ ਘੁੰਮਣ ਵੱਲ ਹੀ ਰਹਿੰਦਾ, ਕਦੀ ਫੋਨ ਫੜ ਲੈਣਾ ਤੂੰ। ਸਾਰੇ ਜਣੇ ਕਹਿੰਦੇ ਜੀ ਲੈ ਵੇਖੋ ਫੋਨ ਫੜਿਆ ਹੁੰਦਾ ਤੂੰ। ਮਾਂ ਤੇਰੀ ਦਾ ਫੋਨ ਮੈਨੂੰ ਆਉਂਦਿਆ, ਮੁੰਡਾ ਪੜਦਾ ਕਿ ਨਹੀਂ? ਤੈਨੂੰ ਕਿਹਾ ਪੜ੍ਹ ਲਾ, ਬਣ ਜੂ ਕੁਝ। ਕਦੀ ਫੋਨ ਫੜ ਲੈਣਾ, ਕਦੀ ਮੁੰਡਿਆਂ ਵੱਲ ਘੁੰਮਣ ਚੱਲ ਜਾਂਦਾ। ਕੀ ਦੇਖਦਾ ਰਹਿਣਾ ਫੋਨ ਤੇ ਤੂੰ?
ਫੋਨ ਤੇ ਉਹ ਕੰਮ ਕੁੰਮ ਮਾੜਾ ਜਿਹਾ ਸਕੂਲੋਂ ਆ ਜਾਂਦਾ, ਉਹ ਵੇਖਦਾ ਸੀ।
ਕੰਮ ਕੁੰਮ ਆ ਜਿਹੜੇ ਤੈਨੂੰ ਕੱਲ ਸਮ ਦਿੱਤੇ ਸੀ, ਆ ਆ ਸਾਰੇ ਹੀ ਰਹਿੰਦੇ ਆ ਤੇਰੇ। ਮੇਰੀ ਗੱਲ ਸੁਣ, ਪੜ੍ਹ ਲੇਗਾ, ਵਧੀਆ ਜੌਬ ਕਰ ਲੇਗਾ, ਨਹੀਂ ਤੇ ਧੱਕੇ ਖਾਊਂਗਾ।
ਠੀਕ ਹੈ ਜੀ ਮਾਮਾ ਜੀ।
ਆ ਹੁਣ ਸਮ ਮੈਨੂੰ ਹੁਣੇ ਕੱਢ ਕੇ ਦੱਸ, ਤੇ ਪਹਿਲਾਂ ਬੁੱਥੀ ਬਾਥੀ ਧੋ, ਨਹਾ ਪਹਿਲਾਂ, ਤੇ ਜਾ ਮੈਨੂੰ ਸਮ ਕੱਢ ਕੇ ਦੱਸ।
ਠੀਕ ਹੈ ਮਾਮਾ ਜੀ।
ਕੀਰਤ ਇੰਨਾ ਨਿਕੰਮਾ ਸੀ ਕਿ ਸਾਬਣ ਨਾਲ ਮੂੰਹ ਧੋਣ ਲੱਗਿਆਂ ਵੀ ਸੌ ਵਾਰ ਸੋਚਦਾ ਸੀ। ਕਈ ਵਾਰ ਤਾਂ ਸਾਬਣ ਨਾਲ ਮੂੰਹ ਵੀ ਨਹੀਂ ਸੀ ਧੋਂਦਾ।
ਮਾਮੀ, ਪਾਣੀ ਦਿਓ ਮਾੜਾ ਜਿਹਾ।
ਵੇ ਤੂੰ ਆ ਕੀ ਕਰਨ ਦਿਆ ਵਾ?
ਉਹ ਇਹ ਤਾਂ ਕੁੱਖ ਨਹੀਂ।
ਤੈਨੂੰ ਮਾਮੇ ਨੇ ਕਿਹਾ ਸੀ ਸਵਾਲ ਕੱਢ, ਤੇ ਤੂੰ ਫੋਨ ਚਲਾਉਣ ਦਿਆ। ਆ ਕਿਹੜੀਆਂ ਐਪਾਂ ਖੋਲ ਕੇ ਬੈਠਾ ਵਾ?
ਉਹ ਕੁੱਖ ਨਹੀਂ।
ਦਿਖਾ।
ਉਹ ਮੈਂ ਕ-
ਕੀ ਖੋਲਿਆ ਈ ਇਹ? ਫੋਨ ਕਿਹਦਾ ਫੜਿਆ?
ਨਾਨੇ ਦਾ।
ਤੂੰ ਕੀ ਚਲਾਉਣ ਦਿਆ, ਦੱਸ।
ਕੁ- ਕੁੱਖ ਨੀ।
ਦੱਸ।
ਮਾਮੀ, ਕੁੱਖ ਨਹੀਂ।
ਮੈਨੂੰ ਖੋਲ ਕੇ ਦਿਖਾ।
ਮਾਮੀ ਜੀ, ਆਇਆ ਪਾ ਤੇ ਐਪ ਵਿੱਚ ਨਾ ਮੈਨੂੰ ਇੱਕ ਮੁੰਡੇ ਨੇ ਦੱਸਿਆ ਵਾ, ਕਹਿੰਦਾ ਅਸੀਂ ਇਹ ਜੀ ਇਦਾਂ ਇਦਾਂ ਕਰਨਾ ਹੁੰਦਾ ਵਾ, ਬਸ ਅਸੀਂ ਇਹ 'ਚ ਨਾ ਥੋੜੇ ਬਹੁਤੇ ਪੈਸੇ ਲਾਉਣੇ ਹੁੰਦੇ ਆ। ਉਹ ਕੋਈ ਨਾ, ਮੇਰੇ ਯਾਰ ਕੋਲ ਹੈਗੇ, ਉਹ ਮੈਂ ਲਾ ਲੈਣੇ ਉਹਨੂੰ ਉਹ ਤੋਂ ਕਹਿ ਕੇ। ਪਰ ਵੇਖੋ ਮਾਮੀ ਜੀ, ਜੇ ਮੈਂ ਇਹ 'ਚ ਨਾ ਜਿੱਤ ਜਾਂਦਾ ਨਾ, ਮੈਨੂੰ ਇੰਨੇ ਪੈਸੇ ਮਿਲ ਜਾਣੇ ਆ।
ਤੇ ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਫੇਰ?
ਤੁਸੀਂ ਮਾਮੇ ਨੂੰ ਨਹੀਂ ਨਾ ਦੱਸਿਓ।
ਪੜ੍ਹ ਲੈ।
ਠੀਕ।
ਫੋਨ ਫੜਾ ਦੇ।
ਚੰਗਾ ਫਿਰ ਮੰਮੀ।
ਤੇ ਕਦੋਂ ਆਉਣਾ ਵਾ?
ਆ ਜਾਣਾ, ਇੱਥੇ ਹੀ ਜਾਣਾ, ਡਲਹੌਜ਼ੀ ਜਾਣਾ ਮੈਂ, ਦੋ ਕੁ ਦਿਨ ਤੱਕ ਆ ਜਾਣਾ ਮੈਂ, ਦੋ ਤਿੰਨ ਦਿਨ ਤੱਕ ਆ ਜਾਣੇ ਆ।
ਅੱਛਾ।
ਚੰਗਾ ਫਿਰ।
ਬਹੁਤੇ ਦਿਨ ਨਾ ਨਾ ਲਾ ਕੇ ਆਵੀਂ।
ਆਹੋ, ਆ ਜਾਣਾ, ਆ ਜਾਣਾ, ਆ ਜਾਣਾ।
ਚਲੋ ਠੀਕ ਹੈ ਡੈਡੀ, ਮਿਲਦੇ ਆ ਫਿਰ ਆ ਕੇ।
ਆ ਚੰਗਾ, ਠੀਕ ਆ, ਠੀਕ।
ਆਹੋ, ਕੀਰਤ ਨੂੰ ਮੋਬਾਈਲ ਨਾ ਦੇ, ਇਹਨੂੰ ਪੜ੍ਹਨ ਨੂੰ ਵੀ ਕਹਿ ਦਿਓ।
ਆ ਚੰਗਾ, ਠੀਕ ਠੀਕ ਆ।
ਆਹੋ, ਚੰਗਾ ਫਿਰ ਮੰਮੀ, ਆ ਖਿਆਲ ਰੱਖਿਓ ਫਿਰ। ਆਹੋ।